ਤੂੰ ਜਾ ਆਸਾ ਮਹੱਲਾ ਪੰਜਵਾਂ ਨਿਮਕ ਕਾਮ ਸਵਾਦ ਕਾਰਨ ਕੋਟ ਦਿਨ ਸ ਦੁੱਖ ਪਾਵਹਿ ਕਰੀ ਮੋਹ ਤਰੰਗ ਮਾਣਹਿ ਫਿਰ ਬਹੁਰ ਬਹੁਰ ਪਛਤਾਵਹਿ ਅੰਦੇ ਚੇਤ ਹਰ ਹਰ ਰਾਯਾ ਤੇਰਾ ਸੋ ਦਿਨ ਨੇੜੈ ਆਇਆ ਰਹਾਉ ਪਲਕ ਦ੍ਰਿਸ਼ਟ ਦੇਖ ਭੂਲੋ ਆਕ ਨੀਮ ਕੋ ਤੂੰ ਮਰ ਜੈ ਸਾ ਸੰਗ ਬਿਸੀ ਅਰਸਿਉ ਹੈ ਰੇ ਤੈ ਸੋਹੀ ਇਹੋ ਪਰਗ੍ਰਹਿੋ ਬੈਰੀ ਕਾਰਨ ਪਾਪ ਕਰਤਾ ਬਸਤ ਰਹੀ ਆਮਾਨਾ ਛੋੜ ਜਾਹਿ ਤਿਨਹੀ ਸਿਉ ਸੰਗੀ ਸਾਜਨ ਸਿਉ ਬੈਰਾਨਾ ਸਗਲ ਸੰਸਾਰ ਇਹੈ ਵਿਦ ਵਿਆਪਿਉ ਸੋ ਉਬਰਿਓ ਜਿਸ ਗੁਰ ਪੂਰਾ ਕਹੋ ਨਾਨਕ ਭਵ ਸਾਗਰ ਤਰਿਓ ਭਏ ਪਨੀਤ ਸਰੀਰਾ ਆਸਾ ਮਹੱਲਾ 5ਵਾਂ ਦੋ ਪਦੇ ਲੂਕ ਕਮਾਨੂ ਸੋਈ ਤੁਮ ਪੇਖਿਓ ਮੂੜ ਮੁਗਦ ਮੁਕਰਾਨੀ ਆਪ ਕਮਾਨੇ ਕੌਲੇ ਬਾਂਦੇ ਫਿਰ ਪਾਛੈ ਪਛਤਾਨੀ ਪ੍ਰਭ ਮੇਰੇ ਸਭ ਬਿਦਿਆਗੈ ਜਾਣੀ ਭ੍ਰਮ ਕੇ ਮੂਸੇ ਤੂੰ ਰਾਖਤ ਪਰਦਾ ਪਾਛੈ ਜੀ ਕੀ ਮਾਨੀ ਰਹਾਉ ਜਿਤ ਜਿਤ ਲਾਏ ਤਿਤ ਤਿਤ ਲਾਗੇ ਕਿਆ ਕੋ ਕਰੈ ਪ੍ਰਾਨੀ ਬਖਸ਼ ਲੈ ਹੋ ਪਾਰ ਬ੍ਰਹਮ ਸੁਆਮੀ ਨਾਨਕ ਸਦ ਕੁਰਬਾਨੀ ਆਸਾ ਮਹੱਲਾ ਪੰਝਵਾਂ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੇ ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ ਸੇਵਕ ਕੋ ਨਿਗਤੀ ਹੋਏ ਦਿਖਾਵੇ ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤ ਕਾਲ ਹੋਏ ਆਵੇ ਰਹਾਉ ਤਿਸ ਸੇਵਕ ਕੈ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੈ ਤਿਸ ਕੀ ਸੋਏ ਸੁਣੀ ਮਨ ਹਰਿਆ ਤਿਸ ਨਾਨਕ ਪਰਸਣ ਆਵੇ ਆਸਾ ਘਰ ਗਿਆ ਰਵਾ ਮਹੱਲਾ ਪੰਜਵਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਨਟੂਆ ਭੇਖ ਦਿਖਾਵੇ ਬਹੁ ਬਿੱਦ ਜੈਸਾ ਹੈ ਉਹ ਤੈਸਾਰੀ ਫਨਕ ਜੋਨ ਭ੍ਰਮਿਓ ਭ੍ਰਮ ਭੀਤਰ ਸੁਖੈ ਨਾਹੀ ਪਰਵੇ ਸਾਰੇ ਸਾਜਨ ਸੰਤ ਹਮਾਰੇ ਮੀਤਾ ਬਿਨ ਹਰ ਹਰ ਆਨੀ ਤਾਰੇ ਸਾਧ ਸੰਗ ਮਿਲ ਹਰ ਗੁਣ ਗਾਏ ਇਹੋ ਜਨਮ ਪਦਾਰਥ ਜੀ ਤਾਰੇ ਰਹਾਉ ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ ਕਹੋ ਕਮਨ ਬਿਦ ਤਰੀਐ ਰੇ ਕੋ ਮਨ ਕੇਰ ਅਗਾਹਾ ਗਾਖਰੀ ਗੁਰ ਸ਼ਬਦੀ ਪਾਰ ਉੱਤਰੀਐ ਰੇ ਖੋਜਤ ਖੋਜਤ ਖੋਜ ਵਿਚਾਰਿਓ ਤਤ ਨਾਨਕ ਇਹੋ ਜਾਨਾ ਰੇ ਸਿਮਰਤ ਨਾਮ ਨਿਧਾਨ ਨਿਰਮੋਲਕ ਮਨ ਮਾਨਿਕ ਪਤਿ ਆਨਾਰੀ ਆਸਾ ਮਹੱਲਾ ਪੰਜਵਾ ਧੋਪਦੇ ਗੁਰ ਪ੍ਰਸਾਦ ਮੇਰੇ ਮਨ ਵਸਿਆ ਜੋ ਮੰਗੋ ਸੋ ਪਾਉ ਮੋਰੀ ਨਾਮ ਰੰਗ ਇਹੋ ਮਨ ਤ੍ਰਿਪਤਾਨਾ ਬਹੁਰ ਨਾ ਕਤਹੁ ਧਾਮੋ ਰੇ ਹਮਰਾ ठाकुर ਸਭ ਤੇ ਉਚਾ ਰੈਣ ਦਿਨਸ ਤਿਸ ਗਾਵੋ ਰੇ ਖਿਨ ਮਹਿ ਥਾਪ ਉਥਾਪਨ ਹਾਰਾ ਤਿਸ ਤੇ ਤੁਝਹਿ ਡਰਾ ਮੋਰੀ ਰਹਾਉ ਜਬ ਦੇਖੋ ਪ੍ਰਭ ਆਪਣਾ Swami ਤਉ ਅਵਰਹਿ ਚੀਤ ਨਾ ਪਾਮੋਰੀ ਨਾਨਕ ਦਾਸ ਪ੍ਰਭ ਆਪ ਪਹਿਰਾਇਆ ਬ੍ਰਹਮ ਪਉ ਮੇਟ ਲਖਾਵੋ ਰੇ ਆਸਾ ਮਹੱਲਾ ਪੰਝੁਆ ਚਾਰ ਬਰਨ ਚੌਹਾ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ ਸੁੰਦਰ ਸੁਗਰ ਸਰੂਪ ਸਿਆਣੀ ਪੰਚਹੁ ਹੀ 모ਹੇ ਸ਼ਲੀਰੇ ਜਿਨ ਮਿਲ ਮਾਰੇ ਪੰਚ ਸੂਰ ਬੀਰ ਐਸੋ ਕੌਨ ਬਲੀ ਰੇ ਜਿਨ ਪੰਚ ਮਾਰ ਬਦਾਰ ਗੁਦਾਰੇ ਸੋ ਪੂਰਾ ਇਹ ਕਲੀ ਰੇ ਰਹਾਉ ਵੱਡੀ ਕੌਮ ਵਸ ਭਾਗੈ ਨਾਹੀ ਮੋਹ ਕਮ ਫੌਜ ਹਟਲੀ ਦੇ ਕਹੋ ਨਾਨਕ ਤਿੰਨ ਜਨ ਨਿਰਦਲਿਆ ਸਾਧ ਸੰਗਤ ਕੈ ਝਲੀ ਦੇ ਆਸਾ ਮਹੱਲਾ ਪੰਜਵਾ ਨੀਕੀ ਜੀ ਕੀ ਹਰ ਕਥਾ ਊਤਮ ਆਨ ਸਗਲ ਰਸ ਫੀਕੀ ਰੇ ਰਹਾਉ ਬਹੁ ਗੁਣ ਧਨ ਮਨ ਜਨ ਖਟ ਬੇਤੇ ਅਵਰ ਨ ਕਿਛ ਲਾਇਕੀ ਰੇ ਭਿਖਾਰੀ ਨਿਰਾਰੀ ਅਪਾਰੀ ਸਹਜਾਰੀ ਸਾਧ ਸੰਗ ਨਾਨਕ ਪੀ ਕੀਰੇ ਆਸਾ ਮਹੱਲਾ ਪੰਜਵਾ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮੰਤੇ ਟਾਰੀ ਰੇ ਰਹਾਉ ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ ਖਿਨ ਰਮ ਗੁਰ ਗਮ ਹਰ ਦਮ ਨਹਿ ਜਮ ਹਰ ਕੰਠ ਨਾਨਕ ਉਰਹਾਰੀ ਰੇ ਆਸਾ ਮਹੱਲਾ ਪੰਜਵਾਂ ਨੀਕੀ ਸਾਧ ਸੰਗਾਨੀ ਰਹਾਉ ਪਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਬਖਾਨੀ ਚਾਲਤ ਬੈਸਤ ਸੋਵਤ ਹਰ ਜਸ ਮਨ ਤਨ ਚਰਨ ਕਟਾਨੀ ਹਉ ਹਰੋ ਤੂੰ ਠਾਕੁਰ ਗੌਰ ਨਾਨਕ ਸਰਨ ਪਛਾਨੀ ਕਾਗ ਆਸਾ ਮਹੱਲਾ ਪੰਜਵਾਂ ਘਰ ਬਾਾਰਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਤਿਆਗ ਸਗਲ ਸਿਆਨ ਪਾ ਭਜ ਪਾਰ ਬ੍ਰਹਮ ਨਿਰੰਕਾਰ ਏਕ ਸਾਚੇ ਨਾਮ ਬਾਜੁ ਹੂੰ ਸਗਲ ਦੀ ਸੈ ਸ਼ਾਰ ਸੋ ਪ੍ਰਭ ਜਾਣੀਐ ਸਦ ਸੰਗ ਗੁਰ ਪ੍ਰਸਾਦੀ ਬੂਝੀਐ ਏਕ ਹਰਿ ਕੈ ਰੰਗ ਰਹਾਉ ਸਰਲ ਸਮਰਾਥ ਏਕ ਕੇਰੀ ਦੂਜਾ ਨਾਹੀ ਠਾਉ ਮਹਾ ਪੌਜਲ ਲੰਗੀ ਐ ਸਦਾ ਹਰ ਗੁਣ ਗਾਉ ਜਨਮ ਮਰਨ ਨਿਵਾਰੀ ਐ ਦੁੱਖ ਨਾ ਜਮਪੁਰ ਹੋਏ ਨਾਮ ਨਿਧਾਨ ਸੋਈ ਪਾਏ ਕਿਰਪਾ ਕਰੇ ਪ੍ਰਭ ਸੋਏ ਏਕ ਟੇਕ ਆਧਾਰ ਏਕੋ ਏਕ ਕਾ ਮਨਜੂਰ ਨਾਨਕ ਜਪੀਐ ਮਿਲ ਸਾਧ ਸੰਗਤ ਹਰ ਬਿਨ ਅਵਰ ਨਾ ਹੋਰ ਆਸਾ ਮਹੱਲਾ ਪੰਜਵਾ ਜੀਉ ਮਨ ਤਨ ਪ੍ਰਾਨ ਪ੍ਰਭ ਕੇ ਦੀਏ ਸਭ ਰਸ ਭੋਗ ਦੀਨ ਬੰਦਪ ਜੀ ਦਾਤਾ ਸਰਨ ਰਾਖਣ ਜੋਗ ਮੇਰੇ ਮਨ ਧਿਆਏ ਹਰ ਹਰ ਨਾਮ ਹਲਤ ਪਲਤ ਸਹਾਏ ਸੰਗੇ ਏਕ ਸਿਉ ਲਿਵ ਲਾਉ ਰਹਾਉ ਬੇਦ ਸਾਸਤਰ ਜਨ ਧਿਆਵਹਿ ਤਰਨ ਕਉ ਸੰਸਾਰ ਕਰਮ ਧਰਮ ਅਨੇਕ ਕਿਰਿਆ ਸਭ ਊਪਰ ਨਾਮ ਆਚਾਰ ਕਾਮ ਕ੍ਰੋਧ ਹੰਕਾਰ ਬਿਨਸੈ ਮਿਲੈ ਸਤਗੁਰ ਦੇਵ ਨਾਮ ਧ੍ਰਿੜ ਕਰ ਭਗਤ ਹਰ ਕੀ ਭਲੀ ਪ੍ਰਭ ਕੀ ਸੇਵ ਚਰਨ ਸਰਨ ਦਇਆਲ ਤੇਰੀ ਤੂੰ ਨਮਾਣੇ ਮਾਣ ਜੀ ਪ੍ਰਾਨ ਆਧਾਰ ਤੇਰਾ ਨਾਨਕ ਕਾ ਪ੍ਰਭ ਤਾਨ ਆਸਾ ਮਹੱਲਾ ਪੰਜਵਾ ਡੋਲ ਡੋਲ ਮਹਾ ਦੁਖ ਪਾਇਆ ਬਿਨਾ ਸਾਧੂ ਸੰਗ ਖਾਟ ਲਾਭ ਗੋਬਿੰਦ ਹਰ ਰਸ ਪਾਰ ਬ੍ਰਹਮ ਇਕ ਰੰਗ ਹਰ ਕੋ ਨਾਮ ਜਪੀਐ ਨੀਤ ਸਾਸ ਸਾਸ ਧਿਆਏ ਸੋ ਪ੍ਰਭ ਤਿਆਗ ਅਵਰ ਪ੍ਰੀਤ ਰਹਾਉ ਕਰਮ ਕਾਰਮ ਸੁਮਰਥ ਸੋ ਪ੍ਰਭ ਜੀ ਦਾਤਾ ਆਪ त्याग सगल सयाण पा आठ पहर प्रभु जाप मीत सखा सहाए संगी ऊच अगम अपार चरण कमल बसाए हृदय जी को आधार कर कृपा प्रभु पार ब्रह्म गुण तेरा जस गाओ सर्व सुख वड्डी वढाई जप जीवै नानक नाव ਆਸਾ ਮਹੱਲਾ ਪੰਜਵਾ ਉਦਮ ਕਰੂੰ ਕਰਾਵੋ ਠਾਕੁਰ ਪੀਖਤ ਸਾਧੂ ਸੰਗ ਹਰ ਹਰ ਨਾਮ ਚੜਾਵੋ ਰੰਗਣ ਆਪੇ ਹੀ ਪ੍ਰਭ ਰੰਗ ਮਨ ਮਹਾਰਾਮ ਨਾਮਾ ਜਾਪ ਕਰ ਕਿਰਪਾ ਵਸੋ ਮੇਰੇ ਹਿਰਦੈ ਹੋਏ ਸਹਾਈ ਆਪ ਰਹਾਉ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੀਖਨ ਕਾ ਚਾਓ ਦਇਆ ਕਰੋ ਕਿਰਮ ਆਪਣੇ ਕੋ ਇਹ ਮਨੋਰਥ ਸੁਆਓ ਤਨ ਧਨ ਤੇਰਾ ਤੂ ਪ੍ਰਭ ਮੇਰਾ ਹਮਰੈ ਵਸ ਕਿਸ਼ਨਾਹੀ ਜਿਉ ਜਿਉ ਰਾਖ ਹੈ ਤਿਉ ਤਿਉ ਰਹਿਣਾ ਤੇਰਾ ਦਇਆ ਖਾਹਿ ਜਨਮ ਜਨਮ ਕੇ ਕਿਲ ਵਿਖ ਕਾਟੈ ਮੱਜਨ ਹਰ ਜਨ ਧੂਰ ਪਾਏ ਭਗਤ ਪਰਮ ਭਉਨਾਸੈ ਹਰ ਨਾਨਕ ਸਦਾ ਹਜੂਰ ਆਸਾ ਮਹੱਲਾ